ਸਤਿ ਸ਼੍ਰੀ ਅਕਾਲ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਸਰਹੱਦੀ ਇਲਾਕੇ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ ਜਿੱਦਾਂ ਦੋਨੇ ਮੁਲਕਾਂ ਦੇ ਵਿਚਾਲੇ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ, ਉੱਥੇ ਹੀ ਇਸ ਟਾਈਮ ਅਸੀਂ ਮੌਜੂਦ ਹਾਂ ਭਾਰਤ ਪਾਕ ਸਰਹੱਦ ਤੇ, ਜਿੱਥੇ ਕੰਡਿਆਲੀ ਤਾਰ ਮਹਿਜ਼ ਦੋ ਤੋਂ ਤਿੰਨ ਕਿੱਲੇ ਦੂਰ ਹੀ ਹੈ। ਔਰ ਇੱਥੋਂ ਦੇ ਜਿਹੜੇ ਹਾਲਾਤ ਹੈ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਇੱਥੋਂ ਦੇ ਲੋਕ ਹੈ ਕਿਸ ਤਰ੍ਹਾਂ ਦੇ ਨਾਲ ਰੋਜ਼ਮਰਾ ਦੀ ਜ਼ਿੰਦਗੀ ਜਿਹੜੀ ਹੈ ਜੀ ਰਹੇ ਹੈ। ਔਰ ਵੱਡੀ ਗੱਲ ਇਹ ਹੈ ਕਿ ਜੋ ਤਣਾਅ ਦੀ ਸਥਿਤੀ ਬਣੀ ਹੋਈ ਹੈ ਦੋਨੇ ਮੁਲਕਾਂ ਦੇ ਵਿਚਾਲੇ, ਉਸ ਨੂੰ ਲੈ ਕੇ ਕੀ ਸਰਹੱਦ ਤੇ ਵੀ ਕੋਈ ਇਸ ਦਾ ਅਸਰ ਪਿਆ ਹੈ? ਕੀ ਸਰਹੱਦ ਦੇ ਲੋਕ ਸੋਚ ਰਹੇ ਹੈ ਕਿ ਉਹ ਇੱਥੋਂ ਆਪਣੇ ਬੱਚੇ, ਮਾਲ ਡੰਗਰ, ਜ਼ਰੂਰੀ ਚੀਜ਼ਾਂ ਲੈ ਕੇ ਪਿੱਛੇ ਹਟ ਜਾਣ, ਜਾਂ ਇਸ ਤਰ੍ਹਾਂ ਦੀ ਕੋਈ ਅ, ਉਹਨਾਂ ਨੂੰ ਕਿਸੇ ਵੱਲੋਂ ਅ, ਸਲਾਹ ਦਿੱਤੀ ਗਈ ਹੈ, ਜਾਂ ਉਹ ਅ, ਜਿਹੜਾ ਕੀ ਹੈ ਇੱਥੇ ਡਰ ਦੇ ਮਾਹੌਲ 'ਚ ਹੈ? ਇਹ ਸਾਰੀਆਂ ਤਮਾਮ ਗੱਲਾਂ ਜਿਹੜੀਆਂ ਹੈਗੀਆਂ, ਇਹਨਾਂ ਦਾ ਜਵਾਬ ਲਾਂਗੇ ਇੱਥੋਂ ਦੇ ਲੋਕਾਂ ਤੋਂ ਹੀ, ਲੋਕਲ ਬਸ਼ਿੰਦਿਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਬਾਈ ਹੁਣਾਂ ਦਾ ਕੀ ਕਹਿਣਾ ਹੈ ਹਾਲਾਤਾਂ ਨੂੰ ਲੈ ਕੇ, ਜੋ ਸਰਹੱਦ ਤੇ ਹਾਲਾਤ ਬਣੇ ਆ। ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ?
ਭਜਨ ਸਿੰਘ ਜੀ।
ਭਜਨ ਸਿੰਘ ਜੀ, ਕਿੱਦਾਂ ਦੇਖਦੇ ਹੋ ਜਿਹੜੇ ਹਾਲਾਤ ਬਣੇ ਆ?
ਸਾਡੇ ਪਿੰਡ ਵਿੱਚ ਤਾਂ ਕੋਈ ਹਾਲਾਤ ਨਹੀਂ, ਬਿਲਕੁਲ ਸਹੀ ਚੱਲ ਰਿਹਾ ਜੀ।
ਤਾਰ ਕਿੰਨੀ ਦੂਰ ਹੈ?
ਬਿਲਕੁਲ ਨਾਲ ਹੈ ਜੀ, ਇੱਕ ਦੋ ਕਿਲੋ, ਦੋ ਕਿੱਲੇ ਜਾਂ ਢਾਈ ਕਿੱਲੇ ਦੇ ਵਿੱਚ ਹੈ।
ਦੋ ਢਾਈ ਕਿੱਲੇ।
ਹਾਂ।
ਤੇ ਜਿਹੜਾ ਆਪਾਂ ਸੁਣਦੇ ਆ ਵੀ ਅ, ਮਾਹੌਲ ਜਿਹੜਾ ਤਣਾਅ ਵਾਲਾ ਬਣਿਆ ਸਰਹੱਦ ਤੇ ਦੋਨੇ ਮੁਲਕਾਂ ਦੇ ਵਿਚਾਲੇ, ਉਹਦਾ ਅਸਰ ਇੱਥੇ ਹੈਗਾ?
ਨਹੀਂ ਜੀ, ਕੋਈ ਅਸਰ ਨਹੀਂ, ਬਿਲਕੁਲ ਸ਼ਾਂਤ ਮਾਹੌਲ ਨਾਲ ਰਹਿ ਰਹੇ ਹਾਂ, ਬਿਲਕੁਲ ਕੋਈ ਡਰ ਨਹੀਂ ਆਪਾਂ ਨੂੰ।
ਹੂੰ।
ਹਾਂਜੀ।
ਕਿਸਾਨ ਸਰਹੱਦ ਤੋਂ ਪਾਰ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ, ਉਹਨਾਂ ਦੇ ਕੀ ਹਾਲਾਤ ਹੈਗੇ ਆ? ਕੀ ਅ, ਆਮ ਦੇ ਵਾਂਗੂ ਉਹ ਜਾ ਸਕਦੇ ਆ? ਫਸਲ ਕਿੱਦਾਂ ਹੈ?
ਜੀ, ਕਿਸਾਨਾਂ ਦਾ ਤਾਂ ਹਾਲ ਮਾੜਾ ਹੈ। ਗੇਟ ਸੀਲ ਕੀਤੇ ਗਏ ਆ, ਚਾਰ ਕਿੱਲੇ ਪਿੱਛੇ ਤਾਂ ਜੋ ਤਾਰ ਤੋਂ ਪਾਰ ਹੈ ਜ਼ਮੀਨ ਕਿਸਾਨਾਂ ਦੀ, ਉਹਨਾਂ ਦੀ ਬਿਜਾਈ ਬੰਦ ਕੀਤੀ ਗਈ ਹੈ। ਕਿਸਾਨਾਂ ਦਾ ਤਾਂ ਨੁਕਸਾਨ ਹੈ ਜੀ।
ਨੁਕਸਾਨ।
ਬਿਲਕੁਲ ਜੀ।
ਕੀ ਕੀ ਇੰਸਟਰਕਸ਼ਨ ਆਈਆਂ?
ਕਹਿੰਦੇ ਇੱਥੋਂ ਮਾਹੌਲ ਖਰਾਬ ਹੈ ਜੀ, ਚਾਰ ਕਿੱਲੇ ਪਿੱਛੇ ਕੋਈ ਫਸਲ ਨਹੀਂ ਬਿਜਾਈ ਜਾਵੇਗੀ, ਅੱਗੇ ਬਾਰਡਰ ਸੀਲ ਕੀਤਾ ਜਾਵੇਗਾ, ਇਹ ਛੇ ਮਹੀਨਿਆਂ ਦੀ ਕੋਈ ਫਸਲ ਨਹੀਂ ਉਗਾਈ ਜਾਵੇਗੀ।
ਅੱਛਾ, ਨਵੀਂ ਕਾਸ਼ਤ।
ਲਗਭਗ ਜਿੰਨੇ ਵੀ ਕੋਈ ਮਾੜੇ ਤੋਂ ਮਾੜਾ ਕਿਸਾਨ ਵੀ ਹੈ, ਉਹਨਾਂ ਦੀ ਤਾਰ ਤੋਂ ਪਾਰ ਹੀ ਹੈ ਜ਼ਮੀਨ ਜੀ। ਉਹ ਕਿੱਧਰ ਜਾਵਣਗੇ? ਨੁਕਸਾਨ ਹੀ ਹੈ, ਸਰਕਾਰਾਂ ਹੀ ਕਰਾ ਰਹੀਆਂ ਨੇ। ਹਾਂਜੀ।
ਕਿੱਦਾਂ ਸਰਪੰਚ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ ਮਾਹੌਲ ਜਿਹੜਾ ਬਣਿਆ ਹੋਇਆ?
ਮਾਹੌਲ ਜੀ ਬਿਲਕੁਲ ਖਰਾਬ ਹੀ ਹੋਇਆ ਜਾਂਦਾ ਦਿਨੋਂ ਦਿਨ। ਤੇ ਵੈਸੇ ਵੇਖਿਆ ਜਾਵੇ ਤਾਂ ਜਿਹੜੇ ਕਿਸਾਨੀ ਆ, ਕਿਸਾਨੀ ਥੱਲੇ ਜਾ ਰਹੀ। ਪਹਿਲਾਂ ਵੀ ਕਿਸਾਨੀ ਥੱਲੇ ਹੈਗੀ ਸੀ ਤੇ ਹੁਣ ਤੋਂ ਉਸ ਤੋਂ ਵੀ ਜ਼ਿਆਦਾ ਜਿਹੜੇ ਕੰਡਾ ਤਾਰ ਤੋਂ ਅੱਗੇ ਜਿਹੜੀ ਜ਼ਿਮੀਂਦਾਰ ਨੇ, ਉਹਨਾਂ ਦਾ ਬਹੁਤ ਮਾੜੇ ਹਾਲ ਹੋ ਗਏ ਤੇ ਨਵੀਂ ਫਸਲ ਦੀ ਕਾਸ਼ਤ ਵੀ ਨਹੀਂ ਹੋ ਰਹੀ। ਪਿੱਛੇ ਵੀ ਚਾਰ ਚਾਰ ਕਿੱਲੇ, ਪੰਜ ਪੰਜ ਕਿੱਲੇ ਪਿੱਛੇ ਵੀ ਬੰਦ ਕਰਾਈ ਬੈਠੇ ਨੇ ਜੀ।
ਪਹਿਲਾਂ ਪਾਣੀ ਬੰਦ,
ਕੋਈ ਕੋਈ ਨਾੜ ਨੂੰ ਅੱਗ ਨਹੀਂ ਲਾਉਣ ਦਿੰਦੇ ਪਏ। ਬਾਕੀ ਫਸਲ ਦੇ ਵਿੱਚ ਕੋਈ ਪਾਣੀ ਵਗੈਰਾ ਨਹੀਂ ਆਏ ਲਗਾਉਣ ਦਿੰਦੇ। ਹਾਂਜੀ।
ਅੱਛਾ, ਜਿਹੜੇ ਆਪਾਂ ਹਾਲਾਤ ਸੁਣਦੇ ਆ ਵੀ ਬਾਰਡਰ ਤੇ ਅ, ਤਣਾਅ ਦੋਨਾਂ ਪਾਸੇ ਬਣਿਆ ਹੋਇਆ, ਕੀ ਇੱਥੇ ਕੋਈ ਡਰ ਵਾਲਾ ਮਾਹੌਲ ਹੈਗਾ?
ਪਹਿਲਾਂ ਪਾਣੀ ਬੰਦ।
ਨਹੀਂ ਜੀ, ਇੱਦਾਂ ਦੀ ਕੋਈ ਅਜੇ ਗੱਲ ਨਹੀਂ ਹੋਈ।
ਹੂੰ
ਇੱਥੋਂ ਦੀ ਤਾਂ ਨਹੀਂ ਹੋਈ, ਪਿੱਛੇ ਦੀ ਪਹਿਲ, ਬਾਕੀ ਅੱਗੇ ਦਾ ਹੈਗਾ।
ਹੂੰ
ਕੰਡਾ ਤਾਰ ਤੋਂ ਅੱਗੇ ਦਾ ਪਿੱਛੇ ਬਿਲਕੁਲ ਮਾਹੌਲ ਆ ਜੀ, ਸਹੀ ਆ ਜੀ।
ਸਹੀ ਹੈ।
ਹਾਂਜੀ।
ਆਮ ਅ, ਜੀਵਨ ਜਿਵੇਂ ਹੁੰਦਾ ਲੋਕਾਂ ਦਾ, ਆਮ ਰੋਜ਼ਮਰਰਾ ਦੇ ਕੰਮ ਉਹ ਆਮ ਨਾਰਮਲ ਤਰੀਕੇ ਨਾਲ।
ਹਾਂਜੀ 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 ਹੋ ਰਹੇ ਨੇ ਜੀ ਸਾਰੇ ਕੰਮ, ਹਾਂ ਨੋਰਮਲ ਤਰੀਕੇ ਨਾਲ ਹੋ ਰਹੇ ਜੀ।
ਹੂੰ ਜੋ ਹਮਲਾ ਹੋਇਆ ਹੈ ਪਹਿਲਗਾਮ ਦੇ ਵਿੱਚ, ਉਹਨੂੰ ਕਿਸ ਤਰ੍ਹਾਂ ਨਾਲ ਦੇਖ?
ਹਾਂਜੀ, ਬਿਲਕੁਲ ਜੀ, ਬਹੁਤ ਮਾੜਾ ਹੋਇਆ।
ਹੂੰ
ਬੇਕਸੂਰੇ ਲੋਕਾਂ ਨੂੰ ਇੱਕ ਮਿੰਟ ਦੇ ਵਿੱਚ ਸਾਰਾ ਤਹਿਸ ਨਹਿਸ ਕਰਤਾ, ਬਹੁਤ ਮਾੜਾ ਜੀ। ਇਹ ਤਾਂ ਕਦੇ ਵੀ ਨਾ ਹੋਵੇ ਕਿਸੇ ਨਾਲ ਵੀ।
ਹੂੰ ਨਿਖੇਧੀ ਗੱਲ।
ਹਾਂਜੀ ਹਾਂ, ਬਿਲਕੁਲ ਨਿਖੇਧੀ ਇਹਦੀ ਕਰਦੇ।
ਮਨ ਚਾਹੁੰਦਾ ਵੀ ਜਿਹੜੇ ਲੋਕਾਂ ਨੇ ਇਹੋ ਜਿਹੀ ਗੰਦੀ ਹਰਕਤ ਕੀਤੀ ਹੈ, ਉਹਨਾਂ ਤੋਂ ਬਦਲਾ ਲੈਣਾ ਚਾਹੀਦਾ।
ਬਿਲਕੁਲ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਉਹਦੇ ਤੋਂ ਬਿਲਕੁਲ ਬਦਲਾ ਲੈਣਾ ਚਾਹੀਦਾ, ਜ਼ਰੂਰ ਬਦਲਾ ਲਈਏ।
ਹੂੰ ਉਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ ਵੀ ਉਹਨਾਂ ਨੇ ਕੀ।
ਹਾਂਜੀ, ਅਹਿਸਾਸ ਹੋਵੇ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਹੋਣਾ ਚਾਹੀਦਾ ਉਹਨਾਂ ਜੀ।
ਹੂੰ ਹੂੰ ਤਾਂ ਸਾਬਕਾ ਸਰਪੰਚ ਸਾਹਿਬ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਂ ਥੋੜਾ ਜਿਹਾ ਲਾਗੇ ਹੋ ਜਾਣਾ ਬਾਈ ਹੁਣਾਂ ਦੇ। ਬਾਈ, ਅਹ ਕਿੱਦਾਂ ਦੇਖਦੇ ਹੋ ਤੁਸੀਂ ਜੋ ਹਮਲਾ ਹੋਇਆ, ਜੋ ਅਹ ਘਾਣ ਕੀਤਾ ਗਿਆ ਇਨਸਾਨੀਅਤ ਦਾ, ਹਨਾ, ਨਿਰਦੋਸ਼ੇ ਬੰਦੇ ਮਾਰ ਦਿੱਤੇ?
ਬਹੁਤ ਮਾੜੀ ਗੱਲ ਹੈ ਜੀ। ਉਹ ਗੱਲ ਸੁਣ ਕੇ ਤਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਵਾਰੀ ਅਫੜਾ ਤਫੜੀ ਮਚੀ ਹੈ। ਹਰੇਕ ਇਨਸਾਨ ਦੇ ਮਨ ਵਿੱਚ, ਦਿਲ ਵਿੱਚ ਗੁੱਸਾ ਆਇਆ ਹੈ। ਇੱਕ ਨਜਾਇਜ਼ ਉਹਨਾਂ ਦੀ ਪਤਨੀਆਂ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਇੱਕ ਮਿੰਟ ਦੇ ਵਿੱਚ ਉਹਨਾਂ ਦੇ ਪਤੀਆਂ ਨੂੰ ਜਿਹੜਾ ਮਾਰਿਆ ਗਿਆ। ਫਿਰ ਦੂਜਾ ਉਹਨਾਂ ਦੀਆਂ ਜਾਤਾਂ ਪੁੱਛ-ਪੁੱਛ ਕੇ ਤੁਸੀਂ ਹਿੰਦੂ ਹੋ, ਮੁਸਲਮਾਨ ਹੋ। ਬਹੁਤ ਮਾੜੀ ਘਟਨਾ ਜਿਹੜੀ ਉਹਨਾਂ ਨੇ ਪਹਿਲ ਕੀਤੀ ਪਾਕਿਸਤਾਨ ਤੇ, ਹੁੰਦਾ ਹਮੇਸ਼ਾ ਪਾਕਿਸਤਾਨ ਵੱਲੋਂ ਹੀ ਹੈ। ਸੋ ਇਸ ਕਰਕੇ ਜਿਹੜਾ ਇੰਨਾ ਹੁਣ ਮਾਹੌਲ ਜਿਹੜਾ ਗਰਮ ਹੋਇਆ ਹੈ, ਇਹ ਉਹਦੀ ਵਜ੍ਹਾ ਮੇਨ ਉਹੀ ਹੈ, ਪਹਿਲਗਾਮ ਹਮਲਾ ਹੀ। ਉਹਦੇ ਕਰਕੇ ਹੀ ਜਿਹੜਾ ਇੱਥੋਂ ਤੱਕ ਆ ਸਾਰਾ ਕੁਝ ਹੋ ਰਿਹਾ ਜੀ।
ਅੱਛਾ, ਹਾਲਾਤ ਜਿਹੜੇ ਆ ਜਿਸ ਤਰ੍ਹਾਂ ਨਾਲ ਜੰਗ ਦੇ ਬਣ ਰਹੇ ਆ, ਮਾਹੌ- ਮਾਹੌਲ ਜਿਹੜਾ ਤਣਾਅ ਦਾ ਪੂਰਾ, ਹਨਾ, ਜੇਕਰ ਜੰਗ ਲੱਗ ਜਾਂਦੀ ਹੈ ਤਾਂ ਫਿਰ ਤੁਸੀਂ ਇੱਥੇ ਹੀ ਰਹੋਗੇ, ਡਟੋਗੇ, ਫੌਜ ਨਾਲ ਡਟੋਗੇ, ਪਿੱਛੇ ਜਾਓਗੇ, ਕੀ ਸੋਚਿਆ ਇਸ ਬਾਰੇ?
ਦੇਖੋ, ਜਿਹੜੀਆਂ ਜੰਗਾਂ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਪਹਿਲਾਂ ਪੁਰਾਣੀਆਂ ਜੰਗਾਂ ਹੋਈਆਂ ਨੇ ਤੇ ਅੱਜ ਦੀ ਜੰਗ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਤੇ ਅਸਮਾਨ ਦਾ ਫਰਕ ਹੈ। ਹੁਣ ਉਹ ਜੰਗਾਂ ਨਹੀਂ ਹੋਣੀਆਂ ਕਿ ਅਸੀਂ ਕਿਸੇ ਦਾ ਕੋਈ ਸਾਥ ਦੇ ਪਾਵਾਂਗੇ। ਹੁਣ ਤਾਂ ਬੜਾ ਸਿਸਟਮ ਚੇਂਜ ਹੋ ਗਿਆ। ਹੁਣ ਤਾਂ ਦੇਖੋ, ਅਸੀਂ ਆਪ ਇਸ ਗੱਲ ਤੋਂ ਹੈਰਾਨ ਆ ਕਿ ਜੇ ਜੰਗ ਲੱਗਦੀ ਹੈ ਤਾਂ ਪਤਾ ਨਹੀਂ ਕੀ ਦੇਖਣ ਨੂੰ ਕੁਝ ਨਵਾਂ ਹੀ ਮਿਲੇਗਾ। ਕੁਝ ਵੀ ਹੋ ਸਕਦਾ, ਆਪਣਾ ਵੀ ਨੁਕਸਾਨ ਹੋਏਗਾ ਔਰ ਪਾਕਿਸਤਾਨ ਦਾ, ਦੋਨਾਂ ਮੁਲਕਾਂ ਦਾ ਨੁਕਸਾਨ ਹੋਏਗਾ।
ਯਾਨੀ ਕਿ ਕੁੱਲ ਮਿਲਾ ਕੇ ਜੰਗ ਦਾ ਨਾਂ ਹੀ ਮਾੜਾ ਹੈ।
ਬਿਲਕੁਲ, ਅਸੀਂ ਤਾਂ ਇਹੀ ਕੋਸ਼ਿਸ਼ ਹੈ ਸਾਡੀ, ਅਰਦਾਸ ਕਰਦੇ ਹਾਂ ਮਾਲਕ ਅੱਗੇ ਤੇ ਸਰਕਾਰਾਂ ਅੱਗੇ ਕਿ ਇਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਪਰ ਜੇ ਦੂਜੇ ਪਾਸੇ ਦੇਖਦੇ ਹਾਂ ਤਾਂ ਉਹ ਬਦਲਾ ਲੈਣਾ ਵੀ ਬਹੁਤ ਜ਼ਰੂਰੀ ਹੈ, ਉਹ ਵੀ ਸਾਡੀ ਇੱਕ ਮਜਬੂਰੀ ਬਣ ਗਈ। ਜੇ ਅਸੀਂ ਉਹਨਾਂ ਨੂੰ ਇਹਦਾ ਜਵਾਬ ਨਹੀਂ ਦਿੰਦੇ ਤਾਂ ਉਹਨਾਂ ਨੇ ਆਪਦੀ ਹਰਕਤ ਤੋਂ ਬਾਜ਼ ਨਹੀਂ ਆਉਣਾ, ਉਹਨਾਂ ਨੇ ਇਸੇ ਤਰ੍ਹਾਂ ਇਹ ਕਰਦੇ ਹੀ ਰਹਿਣਾ। ਸੋ ਜੇ ਉਸ ਚੀਜ਼ ਨੂੰ ਦੇਖਦੇ ਹਾਂ ਤਾਂ ਗੁੱਸਾ ਹੈ ਅੰਦਰ, ਜੋ ਵੀ ਨੁਕਸਾਨ ਹੋਵੇ, ਜੋ ਮਰਜ਼ੀ ਹੋਵੇ, ਇੱਕ ਵਾਰੀ ਪਾਕਿਸਤਾਨ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ।
ਜ਼ਰੂਰੀ ਅੱਜ ਸਮੇਂ ਦੀ ਲੋੜ।
ਬਿਲਕੁਲ। ਜੀ ਜੀ ਬਿਲਕੁਲ ਜੀ।
ਅੱਛਾ, ਜਿਸ ਤਰ੍ਹਾਂ ਦੇ ਨਾਲ ਕੁਝ ਤਸਵੀਰਾਂ ਸਾਹਮਣੇ ਆਈਆਂ ਫਿਰੋਜ਼ਪੁਰ ਏਰੀਏ ਤੋਂ ਕਿ ਲੋਕ ਟਰਾਲੀਆਂ 'ਚ ਪਾ ਕੇ ਆਪਣਾ ਸਮਾਨ ਲੈ ਕੇ ਪਿੱਛੇ ਜਾ ਰਹੇ ਆ, ਸੇਫ ਜਗ੍ਹਾ ਤੇ ਜਾ ਰਹੇ ਆ, ਕੀ ਇੱਥੇ ਵੀ ਕੋਈ ਉਹ ਜਿਹੇ ਹਾਲਾਤ ਹੈਗੇ?
ਨਹੀਂ, ਇੱਥੇ ਇੱਦਾਂ ਦੀ ਕੋਈ ਅਜੇ ਗੱਲਬਾਤ ਨਹੀਂ ਹੋਈ। ਅਗਰ ਜੇ ਕੋਈ ਪਿੱਛੋਂ ਪ੍ਰਸ਼ਾਸਨ ਵੱਲੋਂ ਕੋਈ ਹੁਕਮ ਹੁੰਦੇ ਆ ਤਾਂ ਫਿਰ ਸਾਨੂੰ ਵੀ ਜਾਣਾ ਪਏਗਾ, ਪੈ ਸਕਦਾ।
ਅੱਛਾ, ਉੱਦਾਂ ਨਾਰਮਲ ਹੈ ਸਾਰਾ ਕੁਝ, ਬਿਲਕੁਲ ਕੋਈ ਡਰ ਭੌ ਵਾਲੀ ਗੱਲ ਨਹੀਂ?
ਕਿਸੇ ਕਿਸਮ ਦੀ ਇੱਥੇ ਕੋਈ ਗੱਲ ਨਹੀਂ ਹੋਈ। ਸਿਰਫ ਇੰਨਾ ਕਿਸਾਨਾਂ ਨੂੰ ਜ਼ਰੂਰ ਕਿਹਾ ਗਿਆ ਕਿ ਕੰਡਾ ਤਾਰ ਤੋਂ ਪਾਰ ਤੇ ਕੁਝ ਥੋੜ੍ਹੀ ਦੂਰੀ ਤੇ ਨਾਲ ਕੋਈ ਕਿਸੇ ਕਿਸਮ ਦੀ ਕਾਸ਼ਤ ਨਾ ਕੀਤੀ ਜਾਵੇ, ਖੇਤਾਂ 'ਚ ਪਾਣੀ ਨਾ ਛੱਡਿਆ ਜਾਵੇ, ਕੋਈ ਜ਼ਮੀਨਾਂ ਨੂੰ ਖਾਲੀ ਛੱਡਿਆ ਜਾਵੇ।
ਅੱਗ ਨਾ ਲਾਇਆ ਜਾਵੇ।
ਹਾਂ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਉਹ ਕੁਝ ਵੀ ਹੋ ਸਕਦਾ ਜੀ।
ਕੁਝ ਵੀ ਪੁਰਾਣੀਆਂ ਜੰਗਾਂ ਜਿਹੜੀਆਂ ਲੱਗੀਆਂ, ਇਕਹੱਤਰ ਦੀ ਲੱਗੀ, ਪੈਂਹਠ ਦੀ ਲੱਗੀ, ਉਹਨਾਂ ਵਿੱਚ ਤੁਸੀਂ ਕੁਝ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਹੋਣਾ, ਉੱਦਾਂ ਕਿ ਉਹ ਉਸ ਸਮੇਂ ਕਿੱਦਾਂ ਮਾਹੌਲ ਸੀ?
ਬਿਲਕੁਲ, ਜਿਹੜਾ ਸਾਨੂੰ ਸਾਡੇ ਮਾਂ ਪਿਓ ਨੇ ਦੱਸਿਆ, ਕਿਉਂਕਿ ਸਾਡਾ ਤਾਂ ਜਨਮ ਹੀ ਪਿੱਛੇ ਹੋਇਆ, ਸਤਾਸੀ ਅਠਾਸੀ ਦਾ ਮੇਰਾ ਜਨਮ ਹੈ। ਸੋ ਉਹਨਾਂ ਤੋਂ ਸੁਣਦੇ ਰਹੇ ਹਾਂ ਕਿ ਜਿਹੜਾ ਉਦੋਂ ਹਾਲਾਤ ਬੜੇ ਖਰਾਬ ਸੀ, ਉਦੋਂ ਜਿਹੜਾ ਆ ਵੱਢ ਟੁੱਕ ਜ਼ਿਆਦਾ ਹੁੰਦੀ ਸੀ, ਆ ਬੰਦੂਕਾਂ ਬੰਬਾਂ ਨਾਲ ਇਹ ਜਿਹੜੀਆਂ ਲੜਾਈਆਂ ਸਿੱਧੀਆਂ ਲੜਾਈਆਂ ਹੁੰਦੀਆਂ ਸੀ ਜਿਵੇਂ, ਹੁਣ ਉਹ ਸਿੱਧੀ ਲੜਾਈ ਨਹੀਂ ਰਹਿ ਗਈ।
ਹੂੰ ਹਾਂ,
ਹੁਣ ਜੇ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਫੌਜ ਦਾ ਸਾਥ ਦੇਵਾਂਗੇ, ਕੋਈ ਸਿੱਧੀ ਲੜਾਈ ਲੜਾਂਗੇ, ਉਹ ਤਾਂ ਗੱਲ ਹੀ ਨਹੀਂ।
ਹੂੰ
ਹੁਣ ਤਾਂ ਜਹਾਜ਼ਾਂ ਦੀ ਲੜਾਈ ਤੇ ਬੰਬਾਂ ਤੋਹਫਾਂ ਦੀ ਲੜਾਈ ਹੋਣੀ। ਹੁਣ ਤਾਂ ਪਤਾ ਨਹੀਂ ਇੱਥੇ ਦੇ ਕੁਝ ਨਵਾਂ ਦੇਖਣ ਨੂੰ ਮਿਲੇਗਾ।
ਮਿਜ਼ਾਈਲਾਂ,
ਪਹਿਲਾਂ ਵੀ ਮੈਂ ਬੇਨਤੀ ਕਰ ਚੁੱਕਿਆ। ਸੋ ਪਹਿਲਾਂ ਨਾਲੋਂ ਤੇ ਅੱਜ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਫਰਕ ਹੈ। ਸੋ ਪਾਕਿਸਤਾਨ ਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਪਤਾ ਨਹੀਂ india ਅੱਜ ਵੀ ਉਵੇਂ ਆ। ਤੁਸੀਂ ਇੱਕ ਵਾਰੀ india ਨਾਲ ਜੰਗ ਸ਼ੁਰੂ ਕਰਕੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ।
ਹੂੰ ਇੱਟ ਦਾ ਜਵਾਬ ਪੱਥਰ ਨਾਲ ਮਿਲੇਗਾ।
ਹਾਂ, ਮੈਂ ਕਹਿੰਦਾ ਜੀ ਵੇਖੋ ਸਹੀ, ਇਹ ਇੱਕ ਇੱਕ ਦਿਹਾੜੀ ਨਹੀਂ ਚੱਲੀ ਜਾਣੀ ਇਹਨਾਂ ਤੇ ਖਤਮ ਹੋ ਜਾਣਾ।
ਹੂੰ ਕਹਿੰਦੇ ਉਹਨਾਂ ਕੋਲ ਗੋਲਾ ਬਰੂਦ ਹੀ ਚਾਰ ਘੰਟਿਆਂ ਲਈ।
ਕੁਛ ਨਹੀਂ ਜੀ, ਕੁਛ ਨਹੀਂ, ਸਭ ਟੋਟਲ ਬਕਵਾਸ। ਡਰੇ ਹੋਏ ਆ ਉਹਨਾਂ ਦੇ ਜਿਹੜੇ ਕੰਬੀ ਜਾਂਦੇ ਆ, ਉਹਨਾਂ ਦੇ ਉੱਥੋਂ ਆਈ ਜਾਂਦੀਆਂ ਖਬਰਾਂ ਉਹਨਾਂ ਦੇ ਲੋਕਾਂ ਦੀਆਂ, ਇੰਨਾ ਉਹਨਾਂ ਦਾ ਡਰ ਦਾ ਮਾਹੌਲ ਹੈ ਕਿ ਪਤਾ ਨਹੀਂ ਜੀ india ਸਾਡੇ ਨਾਲ ਕਰੇਗਾ ਕੀ।
ਹੂੰ
ਸੋ ਜੇ ਤੁਸੀਂ ਇੰਨਾ ਹੀ ਡਰਪੋਕ ਹੋ, ਇੰਨੇ ਹੀ ਡਰਦੇ ਹੋ, ਤੇ ਪਹਿਲਾਂ ਸੋਚੋ ਨਾ, ਜਿਹੜੇ ਤੁਸੀਂ ਗੰਦੀ ਜਿਹੜੇ ਤੁਸੀਂ ਕਰ ਰਹੇ ਹੋ ਹਰਕਤਾਂ, ਬੇਕਸੂਰ ਲੋਕਾਂ ਨੂੰ ਮਾਰਿਆ, ਇਹ ਤੁਹਾਨੂੰ ਨਹੀਂ ਸੀ ਚਾਹੀਦਾ।
ਹੂੰ
ਜੇ ਤੁਸੀਂ ਕੀਤਾ ਤਾਂ ਇਹਦਾ ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ।
ਭੁਗਤਣਾ ਪਿਆ।
ਬਿਲਕੁਲ ਅਸੀਂ ਤਿਆਰ ਹਾਂ, ਪੂਰੇ ਜਿਹੜੇ ਭਾਰਤ ਦੇ ਜਿੰਨੇ ਵੀ ਸਿਵਲ ਚ ਲੋਕ ਨੇ, ਜਿੰਨੇ ਵੀ ਫੌਜ ਦੇ ਨਾਲ ਸਾਰੇ ਡਟ ਕੇ ਲੜਾਂਗੇ, ਕੋਈ ਪਿੱਛੇ ਨਹੀਂ ਹਟੇਗਾ।
ਜੀ ਬਿਲਕੁਲ। ਤਾਂ ਬਿਲਕੁਲ ਕਹਿੰਦੇ ਆ ਕਿ ਅਸੀਂ ਵੀ ਪੂਰੇ ਤਿਆਰ ਆ, ਜਿੱਥੇ ਫੌਜ ਤਿਆਰ ਹੈ ਉੱਥੇ ਅਸੀਂ ਸਰਹੱਦ ਤੇ ਜਿਹੜੇ ਲੋਕ ਰਹਿੰਦੇ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਅਸੀਂ ਫੌਜ ਦਾ ਸਾਥ ਦਾਂਗੇ। ਤਾਂ ਇਹ ਜ਼ਮੀਨੀ ਹਕੀਕਤ ਹੈ ਸਰਹੱਦੀ ਪਿੰਡਾਂ ਦੀ, ਕੋਈ ਵੀ ਡਰ ਵਾਲਾ ਜਿਹੜਾ ਮਾਹੌਲ ਹੈ ਉਹ ਇੱਥੇ ਨਹੀਂ ਦਿਖਾਈ ਦੇ ਰਿਹਾ। ਇੱਥੋਂ ਦੇ ਲੋਕ ਜਿਹੜੇ ਆਪਣੇ ਰੋਜ਼ਮਰਾ ਦੇ ਨਾਰਮਲ ਕੰਮ ਕਰ ਰਹੇ ਆ ਔਰ ਕਹਿੰਦੇ ਆ ਕਿ ਜੇਕਰ ਜੰਗ ਲੱਗੀ ਤਾਂ ਫਿਰ ਫੌਜ ਦਾ ਡਟ ਕੇ ਸਾਥ ਦਾਂਗੇ।